ਹੈਲੋ ਜੀ, ਰਾਮ ਰਾਮ ਜੀ, ਸਤਿ ਸ਼੍ਰੀ ਅਕਾਲ। ਮੈਂ ਤੁਹਾਡੀ Monika Dhawan ਤੁਹਾਡੇ ਚੈਨਲ ਦੇ ਨਾਲ ਜੁੜ ਚੁੱਕੀ ਹਾਂ, ਜੋ ਕਿ ਤੁਸੀਂ ਸਭ ਜਾਣਦੇ ਹੋ। ਤੁਹਾਡੇ ਚੈਨਲ ਦਾ ਨਾਮ Monika Dhawan Official ਹੈ, ਜਿਹੜਾ ਕਿ ਫੇਸਬੁੱਕ ਪੇਜ ਹੈ ਮੇਰਾ, ਔਰ ਤੁਸੀਂ YouTube ਦਾ ਪੇਜ ਵੀ Monika Dhawan Official ਦੇ ਨਾਮ ਤੇ ਹੀ ਚੱਲ ਰਿਹਾ ਹੈ। ਬਹੁਤ ਸਾਰਾ ਤੁਹਾਡਾ ਧੰਨਵਾਦ, ਸ਼ੁਕਰੀਆ ਕਿ ਤੁਸੀਂ ਮੇਰੀ ਵੀਡੀਓਜ਼ ਨੂੰ ਪਸੰਦ ਕਰਦੇ ਹੋ, ਕੋਈ ਨਾ ਕੋਈ ਇੱਕ ਅੱਧਾ ਕਮੈਂਟਸ ਕਰ ਦਿੰਦੇ ਹੋ ਤੇ ਬਹੁਤ ਸਾਰਾ ਲਾਈਕ ਕਰਦੇ ਹੋ। ਉਹਦੇ ਲਈ ਮੈਂ ਸ਼ੁਕਰਗੁਜ਼ਾਰ ਕਰਦੀ ਹਾਂ ਕਿ ਤੁਸੀਂ ਸਮਾਂ ਨਿਕਾਲਦੇ ਹੋ ਔਰ ਮੇਰੀ ਬਹੁਤ ਸਾਰੀ ਵੀਡੀਓਜ਼ ਨੂੰ ਆਪਣਾ ਕਮੈਂਟਸ ਰਾਹੀਂ, ਲਾਈਕਸ ਰਾਹੀਂ ਪਿਆਰ ਦਿੰਦੇ ਹੋ। ਹਾਂਜੀ, ਤੁਹਾਨੂੰ ਬਹੁਤ ਸਾਰੀਆਂ ਮੁਬਾਰਕਾਂ ਲੇਬਰ ਡੇ ਦੀਆਂ, ਜਿਹੜਾ ਕਿ ਲੇਬਰ ਡੇ ਵੀਰਵਾਰ ਦੇ ਦਿਨ ਛੁੱਟੀ ਹੈ। ਤੇ ਧੰਨ ਹੈ ਉਹਨਾਂ ਨੂੰ, ਮੈਂ ਉਸ ਚੀਜ਼ ਨੂੰ ਸਲਾਮ ਕਰਦੀ ਹਾਂ ਕਿ ਉਹ ਲੇਬਰ ਡੇ ਜਿਹੜੇ ਲੋਕ ਨੇ, ਕਿ ਕਾਰੀਗਰ ਜਿਹਨੂੰ ਕਿਹਾ ਜਾਂਦਾ ਹੈ, ਚਾਹੇ ਫਿਰ ਉਹ ਮਿਸਤਰੀ ਹੋਵੇ, ਚਾਹੇ ਦਿਹਾੜੀ ਹੋਵੇ, ਚਾਹੇ ਕੁਛ ਵੀ ਹੋਵੇ। ਦੇਖੋ, ਅਸੀਂ ਲੋਕ ਤਾਂ ਸਿਰਫ ਪੈਸੇ ਦੇ ਕੇ ਤੇ ਉਹਨਾਂ ਨੂੰ ਕਹਿ ਦਿੰਦੇ ਆ ਕਿ ਇਸ ਤਰ੍ਹਾਂ ਬਿਲਡਿੰਗ ਤਿਆਰ ਕਰਨੀ ਆ, ਉਸ ਤਰ੍ਹਾਂ ਬਿਲਡਿੰਗ ਤਿਆਰ ਕਰਨੀ ਆ। ਕਿੰਨੀਆਂ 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 ਇਮਾਰਤਾਂ ਤੇ ਵਿਚਾਰੇ ਉਹ ਖੜੇ ਹੁੰਦੇ ਨੇ, ਸੀੜੀਆਂ ਰਾਹੀਂ ਖੜੇ ਹੁੰਦੇ ਨੇ, ਕਿੰਨਾ ਰਿਸਕ ਲੈ ਕੇ ਇਮਾਰਤਾਂ ਨੂੰ, ਬਿਲਡਿੰਗਾਂ ਨੂੰ ਕਿੰਨਾ ਤਿਆਰ ਕਰਦੇ ਨੇ। ਜੇ ਅਸੀਂ ਉਹਨਾਂ ਦੀ ਜਗ੍ਹਾ ਲਈਏ ਤੇ ਮੈਨੂੰ ਤਾਂ ਨਹੀਂ ਲੱਗਦਾ ਕਿ ਅਸੀਂ ਉਹਨਾਂ ਦੀ ਜਗ੍ਹਾ ਲੈ ਸਕਦੇ ਹਾਂ। ਅਸੀਂ ਤੇ ਦੋ ਪੌੜੀਆਂ ਪੈਰ ਵੱਧ ਚੜ੍ਹ ਜਾਈਏ ਤੇ ਸਾਨੂੰ ਤਦ ਘਬਰਾਹਟ ਹੁੰਦੀ ਹੈ ਕਿਤੇ ਅਸੀਂ ਡਿੱਗ ਨਾ ਪਈਏ। ਤੇ ਧੰਨ ਹੈ ਜਿਹੜੇ ਕਿ ਉਹ ਇੰਨਾ ਮਤਲਬ ਸਪੋਰਟ ਰੱਖ ਰੱਖ ਕੇ ਆਪਣਾ ਜਿਹੜਾ ਇਹ ਕਦਮ ਬਹੁਤ ਤਰੀਕੇ ਨਾਲ ਲੈ ਕੇ ਚੱਲਦੇ ਨੇ। ਅੱਜ ਜੇ ਮਿਸਤਰੀ ਲੋਕ, ਦਿਹਾੜੀ ਲੋਕ ਜਾਂ ਮਤਲਬ ਕਾਰੀਗਰ ਲੋਕ ਜਾਂ ਕੋਈ ਵੀ ਲੋਕ ਇਸ ਤਰ੍ਹਾਂ ਦੇ ਮਤਲਬ ਲੇਬਰ ਡੇ ਦੇ ਨਾ ਹੁੰਦੇ ਤਾਂ ਮੈਨੂੰ ਤਾਂ ਨਹੀਂ ਲੱਗਦਾ ਕਿ ਅੱਜ ਦੇ ਟਾਈਮ 'ਤੇ ਅਸੀਂ ਇੰਨੀ ਇੰਨੀ ਵੱਡੀਆਂ ਇਮਾਰਤਾਂ ਤਿਆਰ ਕਰ ਪਾਉਂਦੇ। ਮੈਨੂੰ ਨਹੀਂ ਲੱਗਦਾ ਕਿ ਅੱਜ ਅਸੀਂ ਆਪਣੇ ਕੁਛ ਵੀ ਜਿਹੜੇ ਖੁਦ ਦੇ ਡਰੀਮਸ ਹੁੰਦੇ ਨੇ, ਉਹਨਾਂ ਨੂੰ ਅਸੀਂ ਕਲੀਅਰ ਕਰ ਸਕਦੇ ਕਿ ਹਾਂ ਜੀ, ਇਸ ਤਰ੍ਹਾਂ ਸਾਨੂੰ ਚਾਹੀਦਾ ਜਾਂ ਉਸ ਤਰ੍ਹਾਂ ਸਾਨੂੰ ਚਾਹੀਦਾ। ਤੇ ਸਿਰਫ ਅਸੀਂ ਤਾਂ ਸਿਰਫ ਇੱਕ ਪੈਸੇ ਦਿੰਦੇ ਹਾਂ, ਬਾਕੀ ਜਿਹੜੀਆਂ ਅਸੀਂ ਸਿਫਾਰਸ਼ਾਂ ਉਹਨਾਂ ਦੇ ਅੱਗੇ ਕਰਦੇ ਹਾਂ ਜਾਂ ਡਿਮਾਂਡਾਂ ਉਹਨਾਂ ਦੇ ਅੱਗੇ ਕਰਦੇ ਨੇ, ਉਹ ਉਹੀ ਕਰ ਸਕਦੇ ਨੇ। ਧੰਨ ਹੈ, ਮੈਂ ਉਹਨਾਂ ਨੂੰ ਸਲਾਮ ਕਰਦੀ ਹਾਂ ਕਿ ਜਿਹੜੇ ਕਿ ਇੰਨੇ ਇੰਨੇ ਵੱਡੀਆਂ ਇਮਾਰਤਾਂ ਨੂੰ ਤਿਆਰ ਕਰਦੇ ਨੇ, ਪੇਂਟ ਨੂੰ ਕਰਦੇ ਨੇ, ਫਿਰ ਆਪਣੇ ਟਾਈਲਾਂ ਨੂੰ ਕਰਦੇ ਨੇ, ਚਾਹੇ ਸੀਮੈਂਟ ਨੂੰ ਕਰਦੇ ਨੇ, ਚਾਹੇ ਮਿੱਟੀ, ਦਿਹਾੜੀ, ਧੱਪਾ ਕੁਛ ਵੀ ਕਰਦੇ ਨੇ। ਤੇ ਸ਼ਾਇਦ ਸਾਨੂੰ ਨਹੀਂ ਲੱਗਦਾ ਕਿ ਅਸੀਂ ਉਹਨਾਂ ਦੀ ਜਗ੍ਹਾ ਕਦੇ ਵੀ ਲੈ ਸਕਦੇ ਹਾਂ। ਤੁਸੀਂ ਦੇਖਿਆ ਹੋਏਗਾ ਬਹੁਤ ਸਾਰੇ ਰੋਡਾਂ ਦੇ ਉੱਤੇ ਜਦੋਂ ਅਸੀਂ ਟਾਈਲਾਂ ਦਾ ਕੰਮ ਰਿਪੇਅਰ ਕਰਵਾਉਂਦੇ ਹਾਂ ਜਾਂ ਅਸੀਂ ਮਤਲਬ ਇੱਟਾਂ ਦੇ ਦਿਹਾੜੀ ਦਾ ਰਿਪੇਅਰ ਕਰਵਾਉਂਦੇ ਹਾਂ, ਤੇ ਕਿੰਨਾ ਕਿੰਨੇ ਉਹ ਬਾਲਟੇ, ਮੰਨੋ ਤੁਸੀਂ ਕਿ ਕਿੰਨੇ ਕਿੰਨੇ ਉਹ ਬਾਲਟੇ ਇੱਟਾਂ ਦੇ ਫੜ ਕੇ ਸਿਰ ਦੇ ਉੱਤੇ, ਰੇਤਾ ਦੇ ਸਿਰ ਦੇ ਉੱਤੇ, ਤੇ ਵਿਚਾਰੇ ਧੰਨ ਆ ਜਿਹੜੇ ਦੋ ਦੋ ਚਾਰ ਚਾਰ ਬਿਲਡਿੰਗਾਂ ਚੜ੍ਹ ਕੇ ਤੇ ਰੇਤਾ ਨੂੰ ਔਰ ਇੱਟਾਂ ਨੂੰ ਆਪਣੇ ਟਿਕਾਣੇ ਤੇ ਜਗ੍ਹਾ ਤੇ ਲਾਉਂਦੇ ਆ। ਤੇ ਜੇ ਅਸੀਂ ਕਿਤੇ ਬਾਲਟੀ ਭਰੀ ਪਾਣੀ ਕਿਤੇ ਸਾਨੂੰ ਬਾਹਰ ਵੀ ਮਤਲਬ ਲੈ ਕੇ ਜਾਣੀ ਪਵੇ ਜਾਂ ਕੱਪੜੇ ਭਰੇ ਗਿੱਲੇ ਸਾਨੂੰ ਬਾਹਰ ਵੀ ਲੈ ਕੇ ਜਾਣੇ ਪੈਣ, ਤੇ ਧੰਨ ਹੈ ਸਾਡੀਆਂ ਇਹ ਚੀਜ਼ਾਂ ਉਸੇ ਟਾਈਮ ਹੀ ਦਰਦ ਹੋਣੀਆਂ ਸ਼ੁਰੂ ਹੋ ਜਾਂਦੀਆਂ। ਤੇ ਧੰਨ ਹੈ ਉਹ ਲੋਕ ਜਿਹੜੇ ਕਿ ਮਤਲਬ ਰੇਤਾ, ਮਿੱਟੀ, ਫਿਰ ਤੁਸੀਂ ਹਿਸਾਬ ਲਾਓ, ਟਾਈਲਾਂ, ਫਿਰ ਇੱਟਾਂ, ਫਿਰ ਬਜਰੀ, ਬਹੁਤ ਸਾਰਾ ਸੀਮਟ ਦੀਆਂ ਬੋਰੀਆਂ ਵੀ ਆਪਣੇ ਕਮਰਾਂ ਦੇ ਉੱਪਰ ਪਿੱਛੇ ਰੱਖ ਕੇ ਤੇ ਕਿਸ ਤਰ੍ਹਾਂ ਮਤਲਬ ਉਹ ਢੋਆ ਢਵਾਈ ਕਰਦੇ ਨੇ। ਔਰ ਤੁਹਾਨੂੰ ਮੈਂ ਇੱਕ ਗੱਲ ਹੋਰ ਵੀ ਦੱਸ ਦਵਾਂ, ਕਈ ਵਾਰ ਤੁਸੀਂ ਦੇਖਿਆ ਹੋਏਗਾ ਰੋਡਾਂ ਤੇ, ਸੜਕਾਂ ਤੇ ਜਿਹੜੀਆਂ ਲੇਡੀਜ਼ ਲੋਕ ਵਿਚਾਰੀਆਂ ਹੁੰਦੀਆਂ ਨੇ, ਜਿਨ੍ਹਾਂ ਨੇ ਕਿ ਆਪਣੇ ਬੱਚਿਆਂ ਪਿੱਛੇ, ਆਪਣੇ ਢਿੱਡ ਪਿੱਛੇ ਭੱਜੀਆਂ ਫਿਰਦੀਆਂ ਨੇ, ਕਿਸ ਤਰ੍ਹਾਂ ਉਹਨਾਂ ਨੇ ਇੱਥੇ ਆਪਣਾ ਬੱਚਾ ਇੱਕ ਸਾਈਡ ਤੇ ਬੰਨਿਆ ਹੁੰਦਾ ਚੁੰਨੀ ਦੇ ਨਾਲ ਤੇ ਬਿਨ ਬੱਚੇ ਦੀ ਪਰਵਾਹ ਕੀਤੇ ਕਿੰਨਾ ਵੱਡਾ ਉਹ ਰਿਸਕ ਲੈਂਦੀਆਂ ਨੇ, ਟਾਈਲਾਂ ਨੂੰ ਇੱਧਰ ਕਵਰ, ਉੱਧਰ ਕਰ, ਇੱਧਰ ਕਰ। ਤਾਂ ਮੈਨੂੰ ਲੱਗਦਾ ਹੈ ਕਿ ਹਰ ਇੱਕ ਨੂੰ ਆਪਣੇ ਆਪਣੇ ਕੰਮ ਦਾ ਹੁਨਰ ਹੈ। ਜੇ ਕੋਈ ਪ੍ਰਾਪਰਟੀ ਡੀਲਰ ਹੈ, ਉਹ ਪ੍ਰਾਪਰਟੀ ਲਾਈਨ ਨੂੰ ਹੀ ਯੂਜ਼ ਕਰੇਗਾ, ਕਿਸੇ ਦੀ ਲਾਈਨ 'ਚ ਨਹੀਂ ਜਾਏਗਾ। ਜੇ ਕੋਈ ਕੱਪੜਾ ਕਲੋਥਿੰਗ ਦੀ ਲਾਈਨ ਦੇ ਵਿੱਚ ਹੈ ਤੇ ਉਹ ਆਪਣੀ ਕੱਪੜਾ ਕਲੋਥਿੰਗ ਲਾਈਨ ਹੀ ਕੱਢੇਗਾ, ਉਹ ਕਿਸੇ ਦੀ ਲਾਈਨ 'ਚ ਨਹੀਂ ਜਾਏਗਾ। ਜੇ ਕੋਈ ਮਤਲਬ ਬਿਲਡਿੰਗ ਮਟੀਰੀਅਲ ਹੈ ਜਾਂ ਮਤਲਬ ਕੋਈ ਵਰਕਸ਼ਾਪ ਹੈ, ਚਾਹੇ ਫਿਰ ਹੋਰ ਵੀ ਬਹੁਤ ਸਾਰੇ ਬਹੁਤ ਸਾਰੇ ਟਰਨ ਬਾਏ ਟਰਨ, ਤੇ ਹਰ ਇੱਕ ਨੂੰ ਆਪਣੇ ਆਪਣੇ ਕੰਮ ਨਾਲ ਭਾਗ ਹੈ। ਕੋਈ ਕਿਸੇ ਦੀ ਲਾਈਨ ਨਹੀਂ ਲੈ ਸਕਦਾ, ਕੋਈ ਕਿਸੇ ਨੂੰ ਗਾਈਡ ਨਹੀਂ ਕਰ ਸਕਦਾ, ਕਿਉਂਕਿ ਜਿਸ ਕੰਮ ਦਾ ਭੇਤ ਹੀ ਨਾ ਹੋਵੇ, ਉਸ ਕੰਮ ਦਾ ਅਗਲੇ ਨੂੰ ਪਤਾ ਵੀ ਨਹੀਂ ਲੱਗਦਾ ਕਿ ਅਸੀਂ ਕੀ ਕੰਮ ਕਰਨਾ ਹੈ, ਕਿਸ ਤਰ੍ਹਾਂ ਕਰਨਾ ਹੈ। ਤੇ ਮੈਂ ਅੱਜ ਇਸ ਲਈ ਇਹ ਸਪੀਚ ਦੇ ਰਹੀ ਹਾਂ ਕਿਉਂਕਿ ਵੀਰਵਾਰ ਵਾਲੇ ਦਿਨ ਜਿਹੜਾ ਕਿ ਸਾਡਾ labourday ਦੀ ਛੁੱਟੀ ਹੁੰਦੀ ਹੈ, ਕਾਫੀ ਮਤਲਬ ਪੰਜਾਬ 'ਚ ਜਾਂ ਮਤਲਬ ਦੁਕਾਨਾਂ ਤੇ ਹਰ ਇੱਕ ਜਗ੍ਹਾ ਤੇ ਇਸ ਚੀਜ਼ ਦੀ ਇੱਕ ਯਾਦਗਿਰੀ ਬਣਾਈ ਗਈ ਹੈ ਕਿ labourday ਵਾਲੇ ਦਿਨ ਉਹਨਾਂ ਨੂੰ ਵੀ ਇਸ ਚੀਜ਼ ਦੀ ਇੰਨੀ ਕੁ ਜ਼ਿਆਦਾ ਇੱਜ਼ਤ ਦੇਵੋ, ਇੰਨਾ ਕੁ ਜ਼ਿਆਦਾ ਪਿਆਰ ਦੇਵੋ, ਇੰਨੀ ਕੁ ਜ਼ਿਆਦਾ ਮਤਲਬ ਸਪੋਰਟ ਦੇਵੋ ਕਿ ਉਹਨਾਂ ਨੂੰ ਵੀ ਲੱਗੇ ਕਿ ਹਾਂ ਜੀ, ਸਾਡਾ ਮਤਲਬ ਕੋਈ ਰਿਸਪੈਕਟ ਕਰਨ ਵਾਲਾ ਵੀ ਹੈਗਾ ਹੈ, ਸਾਡਾ ਕੋਈ ਮਾਨ ਤਾਨ ਕਰਨ ਵਾਲਾ ਵੀ ਹੈਗਾ ਹੈ, ਸਾਡਾ ਕੋਈ ਪਿਆਰ ਕਰਨ ਵਾਲਾ ਵੀ ਹੈਗਾ ਹੈ। ਤੇ ਉਸ ਬਾਰੇ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਹਰ ਇੱਕ ਨੂੰ ਆਪਣੀ ਆਪਣੀ ਜਗ੍ਹਾ ਤੇ ਰਿਸਪੈਕਟ ਦੇਵੋ, ਇੱਜ਼ਤ ਦੇਵੋ। ਤੇ ਅੱਜ ਥੋੜਾ ਜਿਹਾ ਵਾਲ ਮੇਰੇ ਖਿਲਰੇ ਖਿਲਰੇ ਲੱਗ ਰਹੇ ਨੇ, ਮੈਨੂੰ ਤਾਂ ਨਹੀਂ ਲੱਗ ਰਿਹਾ ਕਿ ਮੈਂ ਕੁਝ ਵਧੀਆ ਜਿਹੀ ਲੱਗ ਰਹੀ ਹਾਂ, ਕਿਉਂਕਿ ਪਹਿਲਾਂ ਤਾਂ ਮੈਂ ਫੇਸਬੁੱਕ ਦੇ ਵਿੱਚ ਬਹੁਤ ਸਾਰੇ ਆਪਣਾ ਵੀਡੀਓਜ਼ ਵਗੈਰਾ ਚੈੱਕ ਕਰ ਰਹੀ ਸੀ ਕਿ ਮਤਲਬ ਕਿਹਦੇ ਕਿਹਦੇ ਕਮੈਂਟਸ ਆਏ ਆ, ਕਿਹਦੇ ਕਿਹਦੇ ਮੈਸੇਜ ਆਏ ਆ। ਫਿਰ ਉਹਨਾਂ ਨੂੰ ਮੈਂ ਰਿਪਲਾਈ ਦਿੱਤਾ, ਉਹਨਾਂ ਦਾ ਧੰਨਵਾਦ ਕੀਤਾ, ਉਹਨਾਂ ਦਾ ਸ਼ੁਕਰੀਆ ਕੀਤਾ ਕਿ ਉਹ ਸਮਾਂ ਨਿਕਾਲਦੇ ਨੇ, ਸਮਾਂ ਨਿਕਾਲ ਕੇ ਇਸ ਚੀਜ਼ ਨੂੰ ਚੈੱਕ ਕਰ ਰਹੇ ਨੇ। ਤੇ ਉਸ ਤੋਂ ਬਾਅਦ ਸੋਚਿਆ ਕਿ ਵੀਡੀਓ ਦਾ ਟਾਈਮ ਮੇਰਾ ਹੋ ਰਿਹਾ ਹੈ ਤੇ ਬੈਠੇ ਬੈਠੇ ਮੈਂ ਡਰਾਇੰਗ ਰੂਮ ਦੇ ਵਿੱਚ, ਅੱਗੇ ਮੈਂ ਤੁਹਾਨੂੰ ਦੱਸ ਚੁੱਕੀ ਹਾਂ ਕਿ ਮੈਂ ਜ਼ਮੀਨ ਦੇ ਮਤਲਬ ਧਰਤੀ ਮਾਂ ਨੂੰ ਬਹੁਤ ਜ਼ਿਆਦਾ ਵਧੀਆ ਸਮਝਦੀ ਹਾਂ, ਉਹਨਾਂ ਦੇ ਮਤਲਬ ਨੀਚੇ ਬੈਠਣਾ। ਔਰ ਸਭ ਤੋਂ ਵਧੀਆ ਮੈਨੂੰ ਉਦੋਂ ਲੱਗਦਾ ਕਿ ਜਦੋਂ ਮੈਂ ਆਪਣਾ ਖਾਣਾ ਪੀਣਾ ਜਾਂ ਰੈਸਟ ਕਰਨਾ ਜਾਂ ਬੈਠਣਾ। ਸੋਫੇ, ਬੈੱਡਾਂ ਬੁੱਡਾਂ ਸਭ ਕੁਝ ਤੇ ਹੈਗਾ, ਪਰ ਕਹਿੰਦੇ ਨੇ ਜੋ ਸਕੂਨ ਆਪਣੀ ਧਰਤੀ ਮਾਂ ਦੇ ਨਾਲ ਬੈਠ ਕੇ ਸਕੂਨ ਨਾਲ ਆਰਾਮ ਮਿਲਦਾ ਨਾ, ਉਹਦੇ ਵਰਗਾ ਆਰਾਮ ਕਿਤੇ ਵੀ ਨਹੀਂ ਹੈਗਾ। ਚਾਹੇ ਫਿਰ ਤੁਸੀਂ ਲੱਖ ਦੇ ਹਿਸਾਬਾਂ ਨਾਲ, ਲੱਖਾਂ ਦੇ ਕਰੋੜਾਂ ਦੇ ਹਿਸਾਬ ਨਾਲ ਵੀ ਆਪਣੇ ਘਰ 'ਚ ਸਮਾਨ ਲਾਇਆ ਹੋਵੇ, ਪਰ ਜੋ ਸਕੂਨ ਇੱਕ ਨੀਚੇ ਬੈਠ ਕੇ ਆਉਂਦਾ ਨਾ, ਉਹਦੇ ਵਰਗੀ ਰੀਸ ਕਿਤੇ ਨਹੀਂ ਹੈਗੀ।
ਬਾਕੀ ਅਮ, ਤੁਸੀਂ labourday ਬਾਰੇ ਜਿਹੜੀ ਮੇਰੀ ਗੱਲਬਾਤ ਸੁਣੀ, ਉਹਦੇ ਬਾਰੇ ਤੁਸੀਂ ਮੈਨੂੰ ਕਮੈਂਟਸ ਦੇਣਾ, ਮੈਨੂੰ ਮੈਸੇਜ ਦੇਣਾ। ਮੇਰੀ ਕੋਈ ਗੱਲਬਾਤ ਦੇ ਵਿੱਚ ਕੋਈ ਕਿਸੇ ਤਰ੍ਹਾਂ ਦੀ ਚ ਕਿਸੇ ਤਰ੍ਹਾਂ ਦੀ ਵੀ ਕੋਈ ਵਿਘਨ ਪਈ ਹੋਵੇ ਜਾਂ ਗੱਲਬਾਤ ਕਰਨ 'ਚ ਕੋਈ ਮੁਸ਼ਕਲ ਆ ਗਈ ਹੋਵੇ, ਤੇ ਉਹਦੇ ਬਾਰੇ ਮੈਨੂੰ ਜ਼ਰੂਰ ਮੈਸੇਜ ਦੇਣਾ। ਤੇ ਬਾਕੀ ਤੁਸੀਂ ਮੈਸੇਂਜਰ ਰਾਹੀਂ ਬਹੁਤ ਸਾਰਾ ਮੈਨੂੰ ਦੱਸ ਰਹੇ ਸੀ ਕਿ ਮਤਲਬ ਮੈਮ ਕਿੱਥੇ ਰਹਿੰਦੇ ਹੋ, ਮੈਡਮ ਕਿੱਥੇ ਰਹਿੰਦੇ ਹੋ, ਤੇ ਮੈਂ ਬਹੁਤ ਵਾਰ ਸਮਝਾ ਚੁੱਕੀ ਹਾਂ। ਹੁਣ ਤਾਂ ਮੈਨੂੰ ਲੱਗਦਾ ਕਿ ਆਪਣੇ ਪੇਜ ਦੇ ਉੱਪਰ ਮੈਨੂੰ ਅੰਮ੍ਰਿਤਸਰ ਵੀ ਲਿਖਣਾ ਪੈਣਾ, ਜਿੱਥੇ ਮੈਂ ਅਫੀਸ਼ੀਅਲ ਲਿਖਿਆ, ਫੇਰ ਹੀ ਸ਼ਾਇਦ ਪਤਾ ਲੱਗ ਜਾਵੇ ਕਿ ਮੈਂ ਅੰਮ੍ਰਿਤਸਰ ਦੀ ਰਹਿਣ ਵਾਲੀ ਹਾਂ। ਤੇ ਇੱਕ ਮੈਨੂੰ ਬਹੁਤ ਸਾਰਿਆਂ ਨੇ ਲਿਖਿਆ ਹੈ ਕਿ ਮੈਡਮ ਤੁਸੀਂ ਮੈਰਿਡ ਹੋ। ਉਹ ਯਾਰ, ਮੈਂ ਮੈਰਿਡ ਹਾਂ, ਮੈਰਿਡ ਹਾਂ, ਮੈਰਿਡ ਹਾਂ। ਮੈਂ ਹੁਣ ਕਿੰਨੀ ਵਾਰ ਤੁਹਾਨੂੰ ਕਵਾਂ? ਮੈਨੂੰ ਤਾਂ ਲੱਗਦਾ ਹੁਣ ਆਪਣੇ ਪੇਜ ਦੇ ਉੱਪਰ ਵੀ ਮੈਰਿਡ ਲਿਖਣਾ ਪੈਣਾ, ਕਿਉਂਕਿ ਮੈਂ ਅੱਗੇ ਵੀ ਸਮਝਾ ਚੁੱਕੀ ਹਾਂ ਕਿ ਕੁਛ ਕੁਛ ਲੋਕ ਇਸ ਤਰ੍ਹਾਂ ਦੇ ਹੈਗੇ ਨੇ ਜਿਨ੍ਹਾਂ ਨੂੰ ਨਹੀਂ ਵੀ ਪਤਾ, ਨਵੇਂ ਜੁੜਦੇ ਨੇ, ਉਹ ਫਿਰ ਪੁੱਛਦੇ ਨੇ। ਕੁਛ ਕੁਛ ਲੋਕ ਇਸ ਤਰ੍ਹਾਂ ਦੇ ਆ ਜਿਨ੍ਹਾਂ ਨੂੰ ਪਤਾ ਹੈ ਮੈਡਮ ਅੰਮ੍ਰਿਤਸਰ ਦੇ ਰਹਿਣ ਵਾਲੇ ਆ। ਕੁਛ ਕੁਛ ਲੋਕ ਇਹਨਾਂ ਨੂੰ ਵੀ ਪਤਾ ਹੈ ਕਿ ਮੈਮ ਬੱਚਿਆਂ ਵਾਲੇ ਆ, ਮੈਰਿਡ ਹੈ। ਤੇ ਵੀਡੀਓਜ਼ ਵਿੱਚ ਲਗਭਗ ਸਾਰੇ ਚੈੱਕ ਕਰਦੇ ਹੀ ਰਹਿੰਦੇ ਹੋ, ਦੇਖਦੇ ਰਹਿੰਦੇ ਹੋ। ਤੇ ਉਹ ਕਿਸ ਤਰ੍ਹਾਂ ਕਈ ਵਾਰ ਕਹਿੰਦੇ ਨੇ ਕਿ ਇੱਕ ਮੈਸੇਜ ਤੁਹਾਨੂੰ ਬਾਰ-ਬਾਰ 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 ਕੋਈ ਪੁੱਛੀ ਜਾਵੇ, ਪੁੱਛੀ ਜਾਵੇ, ਪੁੱਛੀ ਜਾਵੇ, ਤੁਸੀਂ ਵੀ ਥੋੜ੍ਹਾ ਜਿਹਾ ਮਤਲਬ ਕੂਲ ਦੀ ਬਜਾਏ ਥੋੜ੍ਹਾ ਮਤਲਬ ਗੁੱਸੇ ਵਿੱਚ ਆ ਜਾਓਗੇ ਕਿ ਯਾਰ ਇੱਕੋ ਗੱਲ ਕਿਉਂ ਬਾਰ-ਬਾਰ ਪੁਆਇੰਟ ਵਾਲੀ ਪੁੱਛਦੇ ਨੇ। ਤੇ ਇਸ ਲਈ ਮੈਨੂੰ ਲੱਗਦਾ ਕਿ ਆਪਣੇ ਚੈਨਲ ਦੇ ਉੱਪਰ ਮੈਨੂੰ ਵੱਡੇ ਵੱਡੇ ਅਕਸ਼ਰਾਂ 'ਚ ਲਿਖਣਾ ਪੈਣਾ, ਮੋਨਿਕਾ ਧਵਨ ਮੈਰਿਡ ਨੇ, ਮੋਨਿਕਾ ਧਵਨ ਬੱਚਿਆਂ ਵਾਲੇ ਨੇ, ਮੋਨਿਕਾ ਧਵਨ ਅੰਮ੍ਰਿਤਸਰ ਦੇ ਰਹਿਣ ਵਾਲੇ ਨੇ। ਸ਼ਾਇਦ ਉਹਦੇ ਨਾਲ ਕੁਛ ਨਾ ਕੁਛ, ਕੁਛ ਨਾ ਕੁਛ ਮੈਨੂੰ ਇਸ ਚੀਜ਼ ਤੋਂ ਰਾਹਤ ਮਿਲੇ, ਤੇ ਜਿਹੜੇ ਮੈਸੇਜ ਰਾਹੀਂ ਮੈਨੂੰ ਬਾਰ-ਬਾਰ ਬਾਰ-ਬਾਰ ਦਿੰਦੇ ਨੇ ਰਿਪਲਾਈ, ਉਹਨਾਂ ਨੂੰ ਵੀ ਮੈਂ ਕਲੀਅਰ ਕਰ ਦੇਵਾਂ। ਬਾਕੀ ਤੁਸੀਂ ਇੱਕ ਮੈਂ ਤੁਹਾਨੂੰ ਕਿਹਾ ਸੀ ਕਿ ਮੈਂ ਮੈਸੇਂਜਰ ਕਾਲ ਆਪਣੀ ਜਿਹੜੀ ਮੈਂਸ਼ਨ ਆ ਉਹ ਬੰਦ ਕੀਤੀ ਹੋਈ ਹੈ, ਤੇ ਸ਼ੁਕਰੀਆ ਗੁਜ਼ਾਰ ਮੈਂ ਤੁਹਾਡਾ ਕਰਦੀ ਹਾਂ ਕਿ ਤੁਸੀਂ ਉਸ ਚੀਜ਼ ਨੂੰ ਸਮਝਿਆ, ਮੈਨੂੰ ਕੰਪਲੀਟ ਕਲੀਅਰ ਮਤਲਬ ਤੁਹਾਨੂੰ ਦੱਸਿਆ, ਤੇ ਅੱਗੇ ਨਾਲੋਂ ਬਹੁਤ ਫਰਕ ਹੈ। ਹੁਣ ਕਾਲ ਵਗੈਰਾ ਨਹੀਂ ਮਤਲਬ ਜ਼ਿਆਦਾ ਮਤਲਬ ਮੈਨੂੰ ਆ ਰਹੀ, ਕਿਉਂਕਿ ਜਦੋਂ ਮੈਂ ਦੱਸ ਹੀ ਦਿੱਤਾ ਕਿ ਮੇਰਾ ਕਾਲ ਸੈਕਸ਼ਨ he of ਹੋ ਚੁੱਕਿਆ, ਮੈਂ ਕਾਲ ਸੈਕਸ਼ਨ ਦੇ ਨਾਲ ਨਹੀਂ ਜੁੜੀ ਹੋਈ, ਤੇ ਇਸ ਲਈ ਮੇਰੇ ਕਾਲ ਸੈਕਸ਼ਨ ਨੂੰ ਤੁਸੀਂ ਅਣਦੇਖਾ ਹੀ ਕਰੋ ਤਾਂ ਬੈਸਟ ਹੈ। ਠੀਕ ਹੈ, ਮੈਸੇਜ ਟੂ ਮੈਸੇਜ ਰਿਪਲਾਈ ਮੈਂ ਜ਼ਰੂਰ ਕਰਾਂਗੀ, ਰਿਪਲਾਈ ਦਾ ਰਿਪਲਾਈ ਜ਼ਰੂਰ ਦਵਾਂਗੀ, ਚਾਹੇ ਫਿਰ ਉਹਨੂੰ ਮੈਨੂੰ ਥੋੜ੍ਹਾ ਸਮਾਂ ਲੱਗ ਜਾਂਦਾ, ਉਹ ਗੱਲ ਇੱਕ ਅਲੱਗ ਹੈ। ਤੇ ਇਸ ਲਈ ਮੈਂ ਉਸ ਤੋਂ ਬਾਅਦ ਮੈਸੇਂਜਰਸ ਕਾਲ ਮੈਨੂੰ ਬਹੁਤ ਹੀ ਘੱਟ, ਪੰਜਾਹ ਵਿੱਚੋਂ ਓਨਲੀ ਸਿਰਫ ਮਤਲਬ ਚਾਲੀ ਪਰਸੈਂਟ ਜਿਹੜਾ ਬਹੁਤ ਫਰਕ ਪੈ ਗਿਆ ਕਿ ਕਾਲਸ ਨਹੀਂ ਆਉਂਦੀਆਂ। ਬਸ ਜਿਹੜੇ ਲੋਕ ਨਵੇਂ ਨਵੇਂ ਜੁੜਦੇ ਆ, ਉਹੀ ਇੱਕੋ ਗੱਲਾਂ ਪੁੱਛਦੇ ਰਹਿੰਦੇ ਨੇ, ਅੰਮ੍ਰਿਤਸਰ ਦੇ ਹੋ, ਕਿੱਥੇ ਹੋ, ਕਿੱਥੇ ਨਹੀਂ ਹੋ, ਆਪਣਾ ਮੈਰਿਡ ਹੋ, ਕਿਸ ਤਰ੍ਹਾਂ ਹੋ। ਤੇ ਮੈਂ ਤੁਹਾਨੂੰ ਕੀ ਦੱਸਾਂ, ਬਹੁਤ ਦੁਨੀਆ ਹੈ ਗੋਲ ਮੋਲ ਜੀ, ਕੁਝ ਸੱਜੇ ਤੇ ਕੁਝ ਖੱਬੇ, ਕਿਸੇ ਨੂੰ ਜੱਜ ਕਰਨਾ ਨਾਮੁਮਕਿਨ ਹੈ, ਬਹੁਤ ਮੁਸ਼ਕਿਲ ਹੈ। ਤੇ ਇਸ ਲਈ ਜਿਸ ਤਰ੍ਹਾਂ ਜਿਸ ਤਰ੍ਹਾਂ ਕੋਈ ਮੈਨੂੰ ਰਿਪਲਾਈ ਦਿੰਦਾ ਤਾਂ ਮੈਨੂੰ ਜਵਾਬ ਦੇਣਾ ਪੈਂਦਾ ਹੈ, ਕਿਉਂਕਿ ਜਦੋਂ ਅਸੀਂ ਇੱਕ ਵਰਕ, ਪਰਿਵਾਰ, ਸੋਸ਼ਲ ਇੱਕ ਫੇਸਬੁੱਕ ਦਾ ਖੋਲ੍ਹ ਹੀ ਲਿੱਤਾ ਹੈ, ਤੇ ਫਿਰ ਹਰ ਇੱਕ ਚੀਜ਼ ਦਾ ਰਿਪਲਾਈ ਪੂਰਾ ਰਿਸਪੈਕਟ ਨਾਲ ਦੇਵੋ, ਇੱਜ਼ਤ ਨਾਲ ਦੇਵੋ, ਤਾਂ ਕਿ ਅਗਲੇ ਨੂੰ ਵੀ ਗੁੱਸਾ ਨਾ ਆਵੇ ਤੇ ਅਗਲਾ ਵੀ ਖੁਸ਼-ਖੁਸ਼ ਵਧੀਆ ਵਧੀਆ ਰਹੇ।
ਹਾਂਜੀ, ਬਾਕੀ ਮੈਂ ਤੁਹਾਡੀ Monika Dhawan ਤੁਹਾਡੇ ਚੈਨਲ ਦੇ ਨਾਲ ਜੁੜਦੀ ਰਵਾਂਗੀ। ਤੁਸੀਂ ਆਪਣਾ ਇਸ ਟਾਈਮ ਮੈਨੂੰ ਪਿਆਰ ਦਿੰਦੇ ਰਹੋ, ਸਪੋਰਟ ਕਰਦੇ ਰਹੋ। ਬਹੁਤ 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 ਸਾਰੀ ਤੁਹਾਨੂੰ ਮੈਂ ਮਿਹਰਬਾਨੀ ਕਰਦੀ ਹਾਂ, ਸ਼ੁਕਰਗੁਜ਼ਾਰ ਕਰਦੀ ਹਾਂ ਕਿ ਤੁਸੀਂ ਇੰਨਾ ਕੁ ਸਮਾਂ ਨਿਕਾਲਦੇ ਹੋ ਔਰ ਮੇਰੀ ਵੀਡੀਓਜ਼ ਔਰ ਸਟੇਟਸ ਨੂੰ ਚੈੱਕ ਕਰਨ ਲਈ। ਤੇ ਬਾਕੀ labourday ਵੱਲੋਂ ਜਿਹੜੀ ਮੈਂ ਗੱਲਬਾਤ ਕੀਤੀ ਹੈ, ਉਹਦੇ ਲਈ ਤੁਸੀਂ ਮੈਨੂੰ ਕਮੈਂਟ ਔਰ ਮੇਰੇ ਨਾਲ ਗੱਲਬਾਤ ਜ਼ਰੂਰ ਸਾਂਝੀ ਕਰਨਾ। ਤੇ ਸ਼ੁਕਰਗੁਜ਼ਾਰ ਤੁਹਾਡਾ ਸਭ ਦਾ ਕਰਦੀ ਹਾਂ। ਪਰਮਾਤਮਾ ਤੁਹਾਨੂੰ ਸਭ ਨੂੰ ਪਰਿਵਾਰ ਸਮੇਤ ਚੜ੍ਹਦੀ ਕਲਾ ਦੇ ਵਿੱਚ ਰੱਖੇ। ਧੰਨਵਾਦ ਜੀ, ਸ਼ੁਕਰੀਆ ਤੁਹਾਡਾ।